ਕਿਸ਼ਨਪੁਰੇ।
ਕਿਸ਼ਨਪੁਰੇ।
ਸ਼ਹਿਰ 'ਚ ਹੀ ਹੈ।
ਸ਼ਹਿਰ 'ਚ ਹੀ ਆ। ਘਬਰਾ ਨਾ ਮਾਂ, ਤੂੰ ਘਬਰਾਈ ਜਾਂਦੀ ਆ, ਘਬਰਾ ਨਾ ਮਾਂ। ਨਾ ਮੇਰੀ ਮਾਂ। waheguru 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 waheguru. ਹੋਰ ਮਾਂ, ਕੋਈ ਤਕਲੀਫ ਤਾਂ ਨਹੀਂ ਇੱਥੇ?
ਨਹੀਂ।
ਠੀਕ ਆ, ਰੋਟੀ ਪਾਣੀ ਮਿਲੀ ਜਾਂਦਾ ਵਧੀਆ?
ਹਾਂਜੀ ਜੀ।
ਪ੍ਰੀਤੀ ਭੈਣ ਕਿਵੇਂ ਆ?
ਠੀਕ ਆ ਜੀ।
ਮਾਤਾ ਮਨਜੀਤ ਤੇ ਤੁਸੀਂ ਦੇਖਿਆ ਸੀ ਸਲੇਮਪੁਰ ਨੰਗਲਾਂ ਪਿੰਡ ਤੋਂ, ਜਲੰਧਰ ਜ਼ਿਲ੍ਹੇ ਤੋਂ ਲੈ ਕੇ ਆਏ ਸੀ। ਭੈਣੇ ਸਤਿ ਸ੍ਰੀ ਅਕਾਲ।
ਥੋੜਾ ਜਿਹਾ ਮਾਤਾ ਜੀ, ਅੱਗੇ ਆਓ, ਅੱਗੇ ਆਓ।
ਭੈਣ ਸਤਿ ਸ੍ਰੀ ਅਕਾਲ।
ਇੱਥੇ ਹੀ ਹੋਣੀ ਅੰਦਰ, ਬਾਥਰੂਮ ਤਾਂ ਨਹੀਂ ਗਈ ਹੋਣੀ? ਅੰਦਰ ਹੀ ਆ।
ਦੋਨੋਂ ਮਾਵਾਂ ਧੀਆਂ ਸੀ। ਕੀ ਹਾਲਾਤ ਸੀ? ਮੈਂ ਕਿੰਨੀ ਪੜ੍ਹੀ ਹੈ ਪ੍ਰੀਤੀ?
ਇਹ ਇੰਟਰ ਕੀਤੀ ਹੈ ਜੀ, ਸੈਕਿੰਡ ਡਿਵੀਜ਼ਨ।
ਸੈਕੰਡ ਡਿਵੀਜ਼ਨ ਸੀ ਹੈ। ਅੱਛਾ,
ਪੜ੍ਹੀ ਸੀਗੀ ਬਹੁਤ, ਇਹ ਹੁਣੇ ਅਚਾਨਕ ਹੋਈ ਹੈ ਏਦਾਂ।
ਪਰ ਅੱਜ ਮੇਰੀ ਮਾਂ ਵੀ ਤੇ ਮੇਰੀ ਛੋਟੀ ਭੈਣ ਪ੍ਰੀਤੀ ਵੀ ਬਿਲਕੁਲ ਠੀਕ ਹੈ। ਅੱਖਾਂ ਬਣ ਗਈਆਂ?
ਹਾਂਜੀ।
ਦੋਨੇ ਅੱਖਾਂ ਦਾ ਹੋ ਗਿਆ ਆਪਰੇਸ਼ਨ?
ਨਹੀਂ, ਹਜੇ ਇੱਕ ਦਾ ਹੀ ਹੋਇਆ।
ਇੱਕ ਐਨਕ ਲਾ ਕੇ ਰੱਖਿਆ ਕਰ ਹਜੇ, ਠੀਕ ਹੈ?
ਅੱਛਾ।
ਐਨਕ ਨਹੀਂ ਲਾਉਣੀ, ਅਰੇ ਨਾ ਧੂੜ ਉੱਡਦੀ ਹੈ ਮਿੱਟੀ, ਉਹ ਅੱਖ 'ਚ ਨਾ ਪੈ ਜਾਵੇ।
ਅੱਛਾ।
ਫੜਾ ਚੱਕ ਕੇ ਐਨਕਾਂ ਬੀਬੀ ਦੀਆਂ ਭੈਣੇ। ਪ੍ਰੀਤੀ ਹੈ ਤੇਰਾ ਨਾਂ? ਇਹ ਮੰਮੀ ਦਾ ਕੀ ਨਾਮ ਆ? ਮਨਜੀਤ ਕੌਰ। ਐਨਕਾਂ ਲਾ ਕੇ ਰੱਖਣੀ। ਅੱਛਾ, ਥੋੜੇ ਕੁ ਦਿਨ ਹਜੇ, 20 ਕੁ ਦਿਨ, ਮਹੀਨਾ ਕੁ। ਅੱਛਾ, ਹੋਰ ਮਾਂ, ਕੋਈ ਤਕਲੀਫ ਤਾਂ ਨਹੀਂ ਇੱਥੇ?
ਅੱਛਾ। ਨਹੀਂ ਜੀ।
ਠੀਕ ਆ, ਰੋਟੀ ਪਾਣੀ ਮਿਲੀ ਜਾਂਦਾ ਵਧੀਆ?
ਹਾਂਜੀ, ਠੀਕ ਹੈ।
ਪ੍ਰੀਤੀ ਭੈਣ ਕਿਵੇਂ ਆ?
ਠੀਕ ਆ ਜੀ।
ਇਹ ਤਾਂ ਨਹੀਂ ਗੁੱਸਾ ਕਰਦੀ ਹੁਣ?
ਇਹ ਉਹ ਨਾ ਘਬਰਾਉਂਦੀ ਆ।
ਓਕੇ।
ਘਬਰਾਉਂਦੀ ਆ ਵੀ ਮੈਨੂੰ ਛੁੱਟੀ ਦੇ ਦਿਓ, ਪਤਾ ਨਹੀਂ ਮੈਨੂੰ ਇੱਥੇ ਹੀ ਰੱਖਣਾ ਹੈ। ਘਬਰਾਉਂਦੀ।
ਪ੍ਰੀਤੀ ਉਰੇ ਆ, ਤੂੰ ਮੇਰੀ ਭੈਣ ਆ, ਤੈਨੂੰ ਮੈਂ ਭੇਜ ਹੀ ਦੇਣਾ, ਜ਼ਿਆਦਾ ਟਾਈਮ ਨਹੀਂ ਇੱਥੇ ਰੱਖਣਾ। ਦੇਖ, ਤੂੰ ਨਹੀਂ ਚਾਹੁੰਦੀ ਬੀਬੀ ਦੀਆਂ ਅੱਖਾਂ ਬਣ ਗਈਆਂ ਨੇ, ਇੱਕ ਅੱਖ ਬਣ ਗਈ, ਦੂਜੀ ਵੀ ਬਣ ਜੂ ਹੁਣ 3 ਮਹੀਨਿਆਂ ਬਾਅਦ। ਵੀ ਤੂੰ ਚਾਹੁੰਦੀ ਨੀ ਤੇਰੀ ਮਾਂ ਦੀ ਅੱਖ ਜੇ ਅੰਨੀ ਹੋ ਜਾਂਦੀ, ਜਮੇ ਦਿਖਣੋਂ ਹਟ ਜਾਂਦੇ ਇਹਨੂੰ, ਫਿਰ ਆਪਾਂ ਕੀ ਕਰਦੇ? ਹੁਣ ਇਹ ਆਪਣੀ ਦੁਨੀਆ ਦੇ ਸਾਰੇ ਰੰਗ ਦੇਖ ਸਕਦੀ ਆ, ਆਪਣੇ ਆਪ ਨੂੰ ਸਾਂਭਣ ਜੋਗੀ ਹੋ ਗਈ ਹੈ ਨਾ। ਤੇ ਨਾਲੇ ਤੂੰ ਵੀ, ਤੈਨੂੰ ਵੀ ਗੁੱਸਾ ਬਹੁਤ ਚੜ੍ਹਦਾ, ਤੈਨੂੰ ਪਤਾ ਨਹੀਂ ਸੀ ਲੱਗਦਾ ਕੀ ਕਰਨਾ। ਹੁਣ ਠੀਕ ਆ ਨਾ ਅੱਗੇ ਨਾਲੋਂ? ਬਸ ਹੁਣ ਦਵਾਈ ਖਾਣੀ ਹੈ ਮੇਰੀ ਭੈਣ ਨੇ ਛੋਟੀ ਨੇ।
ਬਹੁਤ ਠੀਕ ਆ ਇਹ।
ਮੇਰਾ 76 ਦਾ ਬਰਥ ਆ, ਮੈਂ ਤੇਰੇ ਤੋਂ ਬਹੁਤ ਵੱਡਾ, ਮੈਂ ਤੇਰਾ ਵੱਡਾ ਭਾਈ ਆ, ਠੀਕ ਹੈ? ਫਿਕਰ ਨਹੀਂ ਕਰਨਾ, ਵੱਡੇ ਭਾਈ ਦੇ ਹੁੰਦੇ ਆ, ਮੈਂ ਆਪ ਭੇਜੂੰਗਾ ਤੇਰੀ, ਛੱਡ ਦਾਂਗੇ ਘਰ, ਛੱਡ ਦਾਂਗੇ। ਹਾਂ, ਬਿਲਕੁਲ ਛੱਡਾਂਗੇ। ਥੋੜਾ ਟਾਈਮ ਰੁਕ ਕੇ ਮੰਮਾ ਦੇ ਆਪਰੇਸ਼ਨ ਕਰਾ ਦਈਏ, ਮੰਮਾ ਦੀ ਅੱਖ ਦੂਜੀ ਵੀ ਠੀਕ ਹੋ ਜਾਵੇ ਤੇ ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਜਾਊ। ਘਬਰਾ ਨਾ ਤੂੰ, ਤੂੰ ਮੇਰੀ ਛੋਟੀ ਭੈਣ ਆ।
ਤੈਨੂੰ ਮੈਂ ਆਪਣੀ ਭੈਣ ਬਣਾ ਕੇ ਲੈ ਕੇ ਆਇਆ ਸੀ ਉੱਥੋਂ। ਤੈਨੂੰ ਕੋਈ ਤਕਲੀਫ ਹੋਈ ਇੱਥੇ? ਤੈਨੂੰ ਕਦੇ ਅਸੀਂ ਗਲਤ ਬੋਲਿਆ ਕੋਈ?
ਨਹੀਂ ਨਹੀਂ।
ਕਿਸੇ ਨੇ ਝਿੜਕਿਆ ਤੈਨੂੰ?
ਇੱਕ ਨਾ ਇਹ ਤਾਲਾ ਬਹੁਤ ਲਾਉਂਦੇ ਕਮਰੇ ਨੂੰ ਨਾ, ਤਾਲਾ ਨਾ।
ਹਾਂ, ਉਹ ਕੋਈ ਨਾ, ਮੈਂ ਬੰਦ ਕਰਾ ਦੂੰਗਾ, ਉਹ ਬੰਦ ਕਰਾ ਦੂੰ, ਪ੍ਰੋਮਿਸ, ਫਿਕਰ ਨਹੀਂ ਕਰ।
ਉਹ ਦਰਵਾਜ਼ੇ ਵੀ ਖੁਲਵਾਉਣੇ ਆ।
ਖੁਲਵਾ ਦਾਂਗੇ, ਕੋਈ ਖੁਲਵਾ ਦਾਂਗੇ।
ਤਾਂ ਇੱਕ ਘਰ ਛੱਡਣਾ ਮੰਮਾ ਦੇ ਨਾਲ।
ਕੋਈ ਨਾ, ਛੱਡ ਦਾਂਗੇ, ਛੱਡ ਦਾਂਗੇ। ਤੂੰ ਮੇਰੀ ਛੋਟੀ ਭੈਣ ਆ ਪ੍ਰੀਤੀ, ਹਨਾ?
ਹਾਂਜੀ।
ਮੈਂ ਤੇਰਾ ਭਰਾ ਵਾਂ। ਮੈਂ ਐਤਕੀ ਰੱਖੜੀਆਂ ਅਗਸਤ ਚ ਆ ਰਹੀਆਂ, ਮੈਂ ਰੱਖੜੀ ਬਣਾਉਣੀ ਤੇਰੇ ਤੋਂ।
ਉਹ ਮੈਂ ਘਰ ਆਪਣਾ ਭਾ ਦਾ ਵੀ ਦੇਖਣਾ ਨਾ ਭਾ ਉੱਥੇ ਆਪਣੇ ਘਰ ਦੇ, ਉਹ ਆਪਣਾ ਘਰ ਹੈਗਾ ਜਲੰਧਰ।
ਹਾਂ, ਦੇਖ ਲਈ, ਕੋਈ ਨਾ। ਹਾਂ, ਉੱਥੇ ਹੀ ਕਰਨਾ ਜਾ ਕੇ ਫਿਰ।
ਉਹ ਦੇਖਣਾ ਆ। ਉਹ ਜਲੰਧਰ ਆਪਣੇ ਹੈਗੇ, ਮੰਮਾ ਦੇ ਮਾਂ ਦੇ ਪੇਕੇ ਆ, ਮੇਰੇ ਨਾਨਕੇ ਆ।
ਕੋਈ ਨਾ, ਦੇਖ ਲਿਓ, ਦੇਖ ਲਿਓ, ਚਲੇ ਜਾਇਓ।
ਮਤਲਬ ਪੁਰਾਣਾ ਪਤਾ ਕਰਨਾ ਮੈਂ ਮਾਂ ਦਾ।
ਕੋਈ ਨਾ, ਕੋਈ ਨਾ, ਕੋਈ ਨਾ। ਪਰ ਮੈਂ ਤੇਰਾ ਭਰਾ ਵਾਂ, ਮੇਰੇ ਰੱਖੜੀ ਬੰਨਿਆ ਕਰਨੀ ਹੈ ਤੂੰ ਹਰ ਸਾਲ। ਇਸ ਘਰ ਚ ਆਇਆ ਕਰਨਾ ਰੱਖੜੀਆਂ ਦੇ ਟਾਈਮ ਆ ਕੇ ਨਾ, ਤੇ ਫਿਰ ਰੱਖੜੀ ਬੰਨਿਆ ਕਰਨੀ ਹੈ ਮੇਰੇ, ਠੀਕ ਆ?
ਜਲੰਧਰੋਂ ਆਇਆ ਕਰਾਂਗੇ।
ਪ੍ਰੋਮਿਸ?
ਹਾਂਜੀ, ਉਹ ਪਿਛਲਾ ਆਪਣਾ ਨਾ, ਮੈਂ ਪਿਛਲਾ ਪਤਾ ਕਰਨਾ ਸੀਗਾ ਜਲੰਧਰ।
ਹਾਂ, ਪਤਾ ਕਰ ਲਾ, ਸਾਰਾ ਕੁਝ ਕਰ ਲਾ। ਹਰ ਮਹੀਨੇ ਸਾਲ ਆ ਕੇ ਰੱਖੜੀ ਬੰਨ ਕੇ ਜਾਇਆ ਕਰਨੀ ਮੇਰੇ, ਠੀਕ ਆ?
ਹਾਂਜੀ ਹਾਂਜੀ।
ਚੰਗਾ ਮਨਜੀਤ ਮਾਂ,
ਮਾਂ ਦਾ
ਬੈਠੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਮਾਤਾ ਮਨਜੀਤ। ਪ੍ਰੀਤੀ ਭੈਣੇ, ਪੂਰਾ ਨਾਂ ਕੀ ਹੈ ਤੇਰਾ? ਪ੍ਰੀਤੀ ਕੌਰ ਹੀ ਹੈ?
ਹਾਂਜੀ। ਹਾਂਜੀ ਨਾ।
ਪ੍ਰੀਤੀ ਕੌਰ। ਤੇ ਤੁਸੀਂ ਦੇਖਿਆ ਸੀ ਸਲੇਮਪੁਰ ਨੰਗਲਾ ਪਿੰਡ ਤੋਂ, ਜਲੰਧਰ ਜ਼ਿਲ੍ਹੇ ਤੋਂ ਲੈ ਕੇ ਆਏ ਸੀ ਭੈਣ। ਮਾਂ ਤੇ ਧੀ ਦੋਨੋਂ ਮਾਵਾਂ ਧੀਆਂ ਸੀ। ਕੀ ਹਾਲਾਤ ਸੀ, ਸਮਾਜ ਵੀ ਛੱਡ ਦਿੰਦਾ, ਆਪਣੇ ਵੀ ਮੁੱਖ ਮੋੜ ਜਾਂਦੇ ਆ ਜਦੋਂ ਵਕਤ ਪੈਂਦਾ। ਸਿਰ ਦਾ ਸਾਈਂ ਚਲਿਆ ਗਿਆ। ਇੱਕ ਬੜੇ ਲਾਵਾਂ ਚਾਵਾਂ ਤੇ ਲਾਡਾਂ ਨਾਲ ਪਾਲਿਆ ਹੋਇਆ ਪੁੱਤ ਚਲਾ ਗਿਆ, ਤੇ ਜਿਹਦੇ ਨਾਲ ਲਾਵਾਂ ਲਈਆਂ ਸੀ ਉਹ ਸਿਰ ਦਾ ਸਾਈਂ ਚਲਾ ਗਿਆ। ਵਿੱਕੀ ਬਚਿਆ ਸੀ ਉਸ ਘਰ 'ਚ, ਉਸ ਘਰ ਦੇ ਵਿੱਚ ਦੁੱਖ, ਤਕਲੀਫ ਤੇ ਦੋਨੋਂ ਮਾਵਾਂ ਧੀਆਂ ਦੀ ਉਹ ਜ਼ਿੰਦਗੀ ਜੋ ਤੁਸੀਂ ਦੇਖੀ ਆ। ਪਰ ਅੱਜ ਮੇਰੀ ਮਾਂ ਵੀ ਤੇ ਮੇਰੀ ਛੋਟੀ ਭੈਣ ਪ੍ਰੀਤੀ ਵੀ ਬਿਲਕੁਲ ਠੀਕ ਨੇ। ਮਾਤਾ ਜੀ ਦੀ ਇੱਕ ਅੱਖ ਦਾ ਆਪਰੇਸ਼ਨ ਹੋ ਗਿਆ ਵਾ, ਦੂਸਰੀ ਦਾ ਹੁਣ ਹੋਣਾ ਵਾ, ਹੋਰ ਮਹੀਨੇ ਡੇਢ ਮਹੀਨੇ ਤੱਕ ਹੋ ਜਾਊ। ਬਿਲਕੁਲ ਹੀ ਰੋਸ਼ਨੀ ਜਾ ਚਲੇ ਗਈ ਸੀ ਅੱਖਾਂ ਦੀ, ਦਿਖਦਾ ਨਹੀਂ ਸੀ, ਕੰਧਾਂ ਨੂੰ ਫੜ ਫੜ ਕੇ ਤੁਰਦੀ ਸੀ ਵਿਚਾਰੀ। ਤੇ ਭੈਣ ਇੱਕ ਮਿੰਟ ਲਈ ਚੁੱਪ ਨਹੀਂ ਸੀ ਕਰਦੀ। ਪਰ ਹੁਣ ਪ੍ਰੀਤੀ ਭੈਣ ਵੀ ਬਹੁਤ ਠੀਕ ਹੈ, ਮੰਮੀ ਦੀ ਆਪਣੀ ਦੀ ਫਿਕਰ ਵੀ ਬਹੁਤ ਕਰਦੀ ਹੈ, ਕੇਅਰ ਵੀ ਕਰਦੀ ਹੈ ਬਹੁਤ। ਅਰਦਾਸ ਕਰਿਓ, ਇਸ ਤਰ੍ਹਾਂ ਦੀ ਦੁੱਖ ਤਕਲੀਫ ਰੱਬ ਕਿਸੇ ਨੂੰ ਨਾ ਦੇਵੇ, ਜੇ ਦੇਵੇ ਤਾਂ ਪਿੱਛੇ ਨਾਲ ਖੜਨ ਵਾਲੇ ਵੀ ਦੇਵੇ। ਭੈਣ ਭਰਾ, ਮਾਮੇ ਮਾਸੀਆਂ, ਭੂਆ, ਚਾਚੇ ਤਾਏ, ਭਤੀਜੇ ਭਤੀਜੀਆਂ, ਭਾਣਜੇ ਭਾਣਜੀਆਂ, ਉਹਨਾਂ ਨੂੰ ਵੀ ਇੰਨਾ ਕੁ ਕਾਬਲ ਕਰੇ, ਉਹਨਾਂ ਨੂੰ ਵੀ ਇੰਨੀ ਕੁ ਸਮੱਤ ਬੁੱਧੀ ਬਖਸ਼ੇ waheguru. Waheguru ji ਕਾ ਖਾਲਸਾ, waheguru. ਕੋਈ ਨਾ, ਬੈਠੋ ਭੈਣੇ, ਬੈਠੋ।